ਪ੍ਰੋਗਰਾਮ ਦੇ ਸਭ ਤੋਂ ਵਿਸ਼ੇਸ਼ ਮਹਿਮਾਨ ਸਾਡੇ ਬਜ਼ੁਰਗ, ਜਿਨ੍ਹਾਂ ਲਈ ਇਹ ਪ੍ਰੋਗਰਾਮ ਰੱਖਿਆ ਗਿਆ, ਜਿਨ੍ਹਾਂ ਕਰਕੇ ਇਹ ਜਿਹੜੀਆਂ ਪਾਲਿਸੀਆਂ, ਜਿਹੜੀਆਂ ਸਕੀਮਾਂ ਉਲੀਕੀਆਂ ਜਾਂਦੀਆਂ ਨੇ। ਨੱਚਣਾ, ਹੱਸਣਾ, ਇਕੱਠੇ ਹੋ ਕੇ ਇੱਕ ਦੂਜੇ ਦੇ ਦੁੱਖ ਸੁੱਖ ਸੁਣਨੇ, ਇਹ ਇੱਕ ਬਹੁਤ ਵੱਡੀ ਨਿਸ਼ਾਨੀ ਹੈ ਜ਼ਿੰਦਾ ਰਹਿਣ ਦੀ। ਔਰ ਬਜ਼ੁਰਗ ਅਵਸਥਾ, ਮੈਨੂੰ ਲੱਗਦਾ ਹੈ ਕਿ ਇਹ ਉਹ ਅਵਸਥਾ ਹੈ ਜਦੋਂ ਅਸੀਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਕੇ, ਜ਼ਿੰਦਗੀ ਦੇ ਸੰਘਰਸ਼ ਚੋਂ ਨਿਕਲ ਕੇ ਇੱਕ ਆਰਾਮ ਦੀ ਅਵਸਥਾ 'ਚ ਆ ਜਾਂਦੇ ਹਾਂ। ਅਤੇ ਉਸ ਅਵਸਥਾ ਦੇ ਵਿੱਚ ਜੋ ਮੈਂ ਮਹਿਸੂਸ ਕਰਦੀ ਹਾਂ ਕਿ ਅਸੀਂ ਜੋ ਜ਼ਿੰਦਗੀ ਦੇ ਵਿੱਚ ਕੰਮ ਨਹੀਂ ਕਰ ਸਕੇ, ਜਿਹੜੀਆਂ ਆਸਾਂ ਉਮੰਗਾਂ ਸਾਡੇ ਦਿਲਾਂ 'ਚ ਰਹਿ ਗਈਆਂ, ਇਹ ਬਹੁਤ ਹੀ ਸੁਨਹਿਰੀ ਮੌਕਾ ਹੁੰਦਾ ਹੈ ਕਿ ਉਦੋਂ ਅਸੀਂ ਇਹ ਕੰਮ ਕਰੀਏ। ਸਨਮਾਨਿਤ ਕੀਤੇ ਗਏ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਉਹ ਆਪਣੀ ਉਮਰ ਦੇ ਉਸ ਪੜਾਅ ਵਿੱਚ ਵੀ ਸਮਾਜ ਸੇਵਾ ਕਰੀ ਜਾਂਦੇ ਆ। ਸੋ ਇਸ ਅਵਸਥਾ ਦੇ ਵਿੱਚ ਜਿਹੜੇ ਅਸੀਂ ਕੰਮ ਕਰਦੇ ਹਾਂ, ਉਹ ਸਾਡੀਆਂ ਦਿਲ ਦੀਆਂ ਇੱਛਾਵਾਂ ਹੁੰਦੀਆਂ ਨੇ ਔਰ ਦਿਲੋਂ ਕੀਤੇ ਜਾਂਦੇ ਕੰਮ ਨੇ, ਰੂਹ ਨਾਲ ਕੀਤੇ ਜਾਂਦੇ ਕੰਮ ਨੇ। ਰੱਬ ਦੇ ਵਜ਼ੀਰ ਉਹ ਹੁੰਦੇ ਨੇ ਜਿਨ੍ਹਾਂ ਨੂੰ ਰੱਬ ਵਜ਼ੀਰੀ ਦਿੰਦਾ, ਜਿਨ੍ਹਾਂ ਨੂੰ ਰੱਬ ਸਿਖਾਉਂਦਾ ਹੈ ਕਿ ਅਸੀਂ ਬੇਸਹਾਰਿਆਂ ਦਾ ਸਹਾਰਾ ਕਿਵੇਂ ਬਣਨਾ, ਅਸੀਂ ਬਜ਼ੁਰਗਾਂ ਦੀ ਇੱਜ਼ਤ ਕਿਵੇਂ ਕਰਨੀ ਹੈ। ਅੱਜ ਅਸੀਂ ਜੋ ਕੈਂਪਸ ਲਗਾਏ ਨੇ, ਇਸੇ ਸੋਚ ਨੂੰ ਹੀ ਲੈ ਕੇ ਲਗਾਏ ਨੇ ਕਿ ਆਓ ਆਪਾਂ ਆਪਣੇ ਬਜ਼ੁਰਗਾਂ ਨੂੰ ਅੱਗੇ ਲੈ ਕੇ ਆਈਏ, ਕਿਤੇ ਇਹ ਨਾ ਹੋਵੇ ਕਿ ਅਸੀਂ ਭੁੱਲ ਹੀ ਜਾਈਏ ਕਿ ਬਜ਼ੁਰਗਾਂ ਦਾ ਸਤਿਕਾਰ ਕਿਵੇਂ ਕਰਨਾ, ਬਜ਼ੁਰਗਾਂ ਦੀਆਂ ਲੋੜਾਂ ਕੀ ਨੇ, ਸਮਾਜ ਦੇ ਵਿੱਚ ਉਹ ਪਿੱਛੇ ਕਿਉਂ ਧੱਕੇ ਜਾ ਰਹੇ ਨੇ। ਜਿਹੜਾ ਮਨੋਬਲ ਹੈ ਨਾ, ਉਹ ਬਜ਼ੁਰਗਾਂ ਦਾ ਬਣਾ ਕੇ ਬਹੁਤ ਜ਼ਰੂਰੀ ਹੈ ਉਸ ਨੂੰ ਰੱਖਣਾ। ਇਹ ਭਗਵੰਤ ਸਿੰਘ ਮਾਨ ਦਾ ਰੰਗਲਾ ਪੰਜਾਬ ਹੈ, ਜਿਸ ਦੇ ਵਿੱਚ ਬਜ਼ੁਰਗ ਜਿਹੜੇ ਹੈ ਉਹਨਾਂ ਦੇ ਵਿੱਚ ਸਾਡੇ ਨੌਜਵਾਨਾਂ ਵਾਲਾ ਜੋਸ਼, ਜ਼ਿੰਦਗੀ ਦੀ ਉਮੰਗ।